Arth TV Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਇਸ ਵਕਤ ਦੀ ਵੱਡੀ ਖਬਰ ਪਟਿਆਲਾ ਤੋਂ, ਜਿੱਥੇ ਤੁਸੀਂ ਦੇਖ ਰਹੇ ਹੋ ਕਿ ਇਸ ਵਕਤ ਐਸਐਸਪੀ ਪਟਿਆਲਾ ਆਈਪੀਐਸ ਵਰੁਣ ਸ਼ਰਮਾ ਪਹੁੰਚੇ ਹੈ, ਕਿਉਂਕਿ ਇੱਥੇ ਇੱਕ ਐਨਕਾਊਂਟਰ ਹੋਇਆ। ਹੁਣੇ ਪੁਲਿਸ ਵੱਲੋਂ ਇੱਥੇ ਇੱਕ ਐਨਕਾਊਂਟਰ ਕੀਤਾ ਗਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਦਈਏ, ਭਾਰੀ ਗਿਣਤੀ ਦੇ ਵਿੱਚ ਜਿਹੜਾ ਹੈ ਇੱਥੇ ਅਸਲਾ ਵੀ ਨਜ਼ਰ ਆਏਗਾ। ਸੋ ਇਹ ਤਸਵੀਰ ਹੈ ਕਿ ਇੱਕ ਵਿਅਕਤੀ ਜਿਹੜਾ ਹੈ ਉਹ ਵੀ ਜ਼ਖਮੀ ਹੋਇਆ। ਸੋ ਐਸਐਸਪੀ ਖੁਦ ਇੱਥੇ ਪਹੁੰਚੇ ਨੇ। ਸੋ ਮੌਕੇ ਦੀ ਜਿਹੜੀ ਹੈ ਪੂਰੀ ਤਫਤੀਸ਼ ਕੀਤੀ ਜਾ ਰਹੀ ਹੈ। ਸੀਆਈਏ ਸਟਾਫ ਪਟਿਆਲਾ ਦੀ ਟੀਮ ਮੌਕੇ ਤੇ ਹੈ। ਸੋ ਉਹਨਾਂ ਵੱਲੋਂ ਇਹ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ। ਪਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜਿਹੜਾ ਹੈ ਅਸਲਾ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਨਜ਼ਰ ਆ ਰਿਹਾ, ਜੋ ਕਿ ਇੱਕ ਥੈਲੇ ਦੇ ਵਿੱਚ ਹੈ, ਉਹ ਗਿਰਿਆ ਹੋਇਆ ਇਸ ਥਾਂ ਦੇ ਉੱਤੇ। ਸੋ ਗੱਲਬਾਤ ਵੀ ਕਰਾਂਗੇ, ਜਾਣਕਾਰੀ ਅ, ਸਾਂਝੀ ਤੁਹਾਡੇ ਨਾਲ ਕਰ ਰਹੇ ਹਾਂ। ਲਾਈਵ ਤਸਵੀਰਾਂ ਤੁਸੀਂ ਇਸ ਵਕਤ ਦੇਖ ਰਹੇ ਹੋ। ਰੋਕੋ, ਨੀਚੇ ਦੇਖੋ। ਉਹ ਉੱਥੇ ਲੱਗਿਆ। ਅੱਛਾ, ਦੇਖੋ ਦੇਖੋ। ਸੋ ਪੁਲਿਸ ਦੀ ਗੱਡੀ ਦੇ ਉੱਤੇ ਵੀ ਜਿਹੜਾ ਹੈ ਫਾਇਰ ਹੋਇਆ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਇਹ ਮੁਕਾਬਲਾ ਕਾਫੀ ਸਖਤ ਨਜ਼ਰ ਆ ਰਿਹਾ ਹੈ। ਸਰਹੰਦ ਰੋਡ ਤੇ ਸੂਏ ਦੇ ਨਾਲ ਜਿਹੜੀ ਇਹ ਅ, ਥਾਂ ਜਾ ਰਹੀ ਹੈ, ਉਸ ਥਾਂ ਦੇ ਉੱਤੇ ਇਹ ਮੁਕਾਬਲਾ ਹੋਇਆ ਨਜ਼ਰ ਆ ਰਿਹਾ। ਗੱਲਬਾਤ ਕਰ ਲੈਂਦੇ ਹਾਂ। ਸਰ, ਬਾਈਟ ਕਰ ਲਈ?
ਬਾਈਟ ਕਰ ਲਈ ਸਰ।
ਹਾਂ ਹਾਂ, ਇਕੱਠੀ ਕਰ ਲੈਣੇ ਸਾਰਿਆਂ ਦੀ।
ਦੋ ਤਿੰਨ ਮਿੰਟ ਚ ਆਈ ਜਾਣਾ ਸਾਰਿਆਂ।
ਅੱਛਾ।
ਠੀਕ ਠੀਕ।
ਬਾਕੀ ਤੁਸੀਂ ਸ਼ਾਰਟਸ ਕਰ ਨੀਚੇ ਦੇਖ।
ਜੀ ਜੀ। ਸੋ ਇਹ ਤੁਸੀਂ ਤਸਵੀਰ ਦੇਖ ਰਹੇ ਹੋ ਕਿ ਇਸ ਗੱਡੀ ਦੇ ਵਿੱਚ ਜੋ ਕਿ ਪੁਲਿਸ ਕਰਮੀ ਸੀਗੇ, ਉਹਨਾਂ ਦੇ ਉੱਤੇ ਫਾਇਰ ਕੀਤਾ ਗਿਆ ਹੈ। ਇਹ ਫਾਇਰ ਦਾ ਨਿਸ਼ਾਨ ਤੁਸੀਂ ਸਿੱਧਾ ਦੇਖ ਰਹੇ ਹੋ। ਇਸ ਵਕਤ ਅਸੀਂ ਪਟਿਆਲਾ ਦੇ ਸਰਹੰਦ ਰੋਡ ਦੇ ਬਿਲਕੁਲ ਨਾਲ ਇੱਕ ਸੂਆ ਜਾ ਰਿਹਾ, ਉਸ ਥਾਂ ਦੇ ਉੱਤੇ ਹੈ, ਮੈਕਸ ਸਿਟੀ ਦੇ ਕੋਲ। ਸੋ ਇੱਥੇ ਸੀਆਈਏ ਸਟਾਫ ਪਟਿਆਲਾ ਦੀ ਟੀਮ ਜਿਹੜੀ ਹੈ, ਉਸ ਵੱਲੋਂ ਇਸ ਘਟਨਾ ਜਿਹੜੀ ਇਹ ਵਾਰਦਾਤ ਹੈ ਕਰ ਰਹੇ ਸੀ ਵਿਅਕਤੀ, ਉਹਨਾਂ ਦੇ ਫਾਇਰ ਦੇ ਕਾਫੀ ਹੋਲ ਤੁਹਾਨੂੰ ਇੱਥੇ ਨਜ਼ਰ ਆਣਗੇ ਜਿਹੜੇ ਇੱਥੇ ਗਿਰੇ ਹੋਏ ਨੇ। ਇਹ ਜਿਹੜੇ ਰਾਉਂਡ ਅਪ ਕੀਤੇ ਹੋਏ ਆ ਖੋਲ ਜਿਹੜੇ ਹੈ ਉਹ ਅ, ਉਸ ਚੀਜ਼ ਦੇ ਨੇ। ਸੋ ਇਧਰਲੇ ਪਾਸੇ ਮੈਂ ਤੁਹਾਨੂੰ ਇਹ ਤਸਵੀਰਾਂ ਦਿਖਾ ਨਹੀਂ ਸਕਦਾ, ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਥੇ ਕਾਫੀ ਵੱਡੀ ਗਿਣਤੀ ਦੇ ਵਿੱਚ ਕਹਿ ਸਕਦੇ ਆ ਛੇ ਜਿਹੜੇ ਹੈ ਅ, ਜਿਹੜੇ ਛੇ ਵੈਪਨ ਨੇ ਔਰ ਕੁਝ ਜਿੰਦਾ ਕਾਰਤੂਸ ਵੀ ਸਾਹਮਣੇ ਨਜ਼ਰ ਆ ਰਹੇ ਆ। ਇਸ ਦੀ ਗਿਣਤੀ ਤੇ ਪੁਸ਼ਟੀ ਜਿਹੜੀ ਹੈ ਹੁਣੇ ਐਸਐਸਪੀ ਪਟਿਆਲਾ ਵੱਲੋਂ ਕੀਤੀ ਜਾਏਗੀ। ਇਧਰਲੇ ਪਾਸੇ ਵੀ ਕਾਫੀ ਰਾਉਂਡ ਫਾਇਰ ਹੋਏ ਨਜ਼ਰ ਆ ਰਹੇ ਆ। ਸੋ ਇਹਦੇ ਵਿੱਚ ਦੇਸੀ ਕੱਟੇ ਜਿਹੜੇ ਹੈ ਉਹ ਵੀ ਦਿਖ ਰਹੇ ਆ ਤੇ ਆਟੋਮੈਟਿਕ ਵੈਪਨ ਵੀ ਉਹ ਵੀ ਨਜ਼ਰ ਆ ਰਹੇ ਆ। ਮਤਲਬ ਕਿ ਜੇਕਰ ਗੱਲ ਕਰ ਲਈਏ, ਇਸ ਬੈਗ ਦੇ ਵਿੱਚ ਜਿਸ ਹਿਸਾਬ ਸਿਰ ਇਹ ਹਥਿਆਰ ਰੱਖੇ ਗਏ ਆ ਤੇ ਇਸ ਤੋਂ ਸਿੱਧਾ ਅੰਦਾਜ਼ਾ ਲਾ ਸਕਦਾ ਕਿ ਕੋਈ ਵੱਡੀ ਘਟਨਾ ਨੂੰ ਅੰਜਾਮ ਦੇਣ ਦੀ ਤਿਆਰੀ ਕੀਤੀ ਜਾ ਰਹੀ ਸੀ। ਪਰ ਪਟਿਆਲਾ ਪੁਲਿਸ ਦੀ ਸਫਲਤਾ ਅਸੀਂ ਕਹਿ ਸਕਾਂਗੇ ਕਿ ਉਹਨਾਂ ਨੇ ਇਹ ਸਫਲ ਆਪਰੇਸ਼ਨ ਕੀਤਾ ਹੈ ਤੇ ਇਸ ਵੱਡੀ ਵਾਰਦਾਤ ਨੂੰ ਰੋਕ ਲਿੱਤਾ ਹੈ। ਆਇਓ ਅੱਗੇ, ਆਈਡੀਆ ਲਾਓ। ਹਾਂ, ਨੀਚੇ ਨੀਚੇ ਦੇਖ।
ਆਜੋ।
ਸਰ, ਇੱਕ ਮਿੰਟ।
ਥੋੜਾ ਥੋੜਾ
ਅੱਗੇ
ਹਾਂਜੀ।
ਥੋੜਾ ਨੀਚੇ ਪੈਰ ਨੀਚੇ ਨੀਚੇ
ਅੱਗੇ ਹੋ ਜੀ ਸਰ, ਜ਼ਿਆਦਾ
ਨਾ ਨਾ,
ਪਿਆ
ਆਪਾਂ ਇੱਕ ਸਟੈਪ ਅੱਗੇ ਪਿੱਛੇ ਹੋ ਜਾਂਦੇ ਹਾਂ।
ਦੇਖ
ਸਰ, ਥੋੜਾ ਥੋੜਾ, ਹਾਂ, ਆਪਾਂ ਪਿੱਛੇ ਹੋ ਜੀ।
ਠੀਕ ਹੈ।
ਥੋੜਾ ਨੀਵੇਂ ਕਰੋ ਆਈਡੀ।
ਜੀ ਜੀ ਸਰ, ਇਹ ਘਟਨਾ ਦੀ ਥੋੜੀ ਜਾਣਕਾਰੀ ਦੇ ਦਿਓ ਕਿ ਕਿਸ ਤਰ੍ਹਾਂ ਦੀ। ਆ ਜਾਓ, ਆ ਜਾਓ।
ਆਓ ਜੀ, ਆਓ।
ਰੋਲ ਹੈ। ਹਾਂਜੀ ਹਾਂਜੀ।
ਜੀ ਸਰ।
ਆਈਡੀ ਨੀਚੇ ਕਰਿਓ।
ਥੋੜਾ ਥੋੜਾ ਡਾਊਨ ਰੱਖੋ ਯਾਰ, ਬਰਾਬਰ ਕਰ ਲਓ। ਹਾਂਜੀ।
ਗੁਰਜੋਤ, ਆਈਡੀਆ ਲੈ ਲਈ।
ਹਾਂਜੀ ਰੋਲ ਹੈ।
ਕੌਣ? ਉਹ ਰੋਬੋਟ ਮੋਟਰਸਾਈਕਲ ਵਾਲਾ।
ਹਾਂਜੀ ਸਰ, ਅੱਜ ਦੀ।
ਮਾਨਯੋਗ ਡੀਜੀਪੀ ਪੰਜਾਬ ਤੇ ਮਾਨਯੋਗ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਲਗਾਤਾਰ ਕ੍ਰਿਮੀਨਲ ਅਤੇ ਗੈਂਗਸਟਰ ਤੇ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਸਖਤ ਕਾਰਵਾਈ ਕਰਦੀ ਰਹੀ ਹੈ। ਉਸੇ ਲੜੀ 'ਚ ਅੱਜ ਸਾਨੂੰ ਕਾਫੀ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਇੱਕ ਲਾਈਵ ਐਨਕਾਊਂਟਰ ਦੇ ਦੌਰਾਨ ਇੱਕ ਕੁਖਿਆਤ ਅਪਰਾਧੀ, ਜਿਹੜਾ ਕਿ ਗੋਲਡੀ ਢਿੱਲੋਂ ਗੈਂਗ ਨਾਲ ਸੰਬੰਧਿਤ ਆ, ਉਹਨੂੰ ਇੰਚਾਰਜ ਸੀਆਈਏ ਪਟਿਆਲਾ ਇੰਸਪੈਕਟਰ ਪ੍ਰਦੀਪ ਬਾਜਵਾ ਤੇ ਇਹਨਾਂ ਦੀ ਟੀਮ ਨੇ ਰਾਉਂਡ ਅਪ ਕੀਤਾ। ਜਦੋਂ ਰਾਉਂਡ ਅਪ ਕਰਨ ਵੇਲੇ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤੇ ਇਹਨੇ ਰੁਕਣ ਦੀ ਥਾਂ ਤੇ ਪੁਲਿਸ ਪਾਰਟੀ ਦੇ ਉੱਪਰ ਤਿੰਨ ਫਾਇਰ ਕੀਤੇ, ਜਿਨ੍ਹਾਂ ਚੋਂ ਇੱਕ ਫਾਇਰ ਪੁਲਿਸ ਪਾਰਟੀ ਦੀ ਬੋਲੈਰੋ ਗੱਡੀ ਦੀ ਵਿੰਡਸ਼ੀਲਡ ਨੂੰ ਪਾਰ ਕਰਦਾ ਹੋਇਆ ਲੰਘ ਗਿਆ ਤੇ ਮੁਲਾਜ਼ਮ ਦਾ ਬਹੁਤ ਮੁਸ਼ਕਿਲ ਨਾਲ ਬਚਾਅ ਹੋਇਆ। ਪੁਲਿਸ ਪਾਰਟੀ ਨੇ ਜਵਾਬੀ ਕਾਰਵਾਈ ਕਰਦੇ ਹੋਏ, ਅਟਮੋਸਟ ਰਿਸਟ੍ਰੇਂਟ ਦੀ ਵਰਤੋਂ ਕਰਦੇ ਹੋਏ ਜਦੋਂ ਜਵਾਬੀ ਫਾਇਰ ਕੀਤਾ ਤੇ ਇਹਨੂੰ ਇਹਦੇ ਲੈਗ 'ਚ ਬੁਲੇਟ ਇੰਜਰੀ ਹੋਈ ਆ ਤੇ ਇਹਨੂੰ ਜ਼ਾਬਤੇ ਅਨੁਸਾਰ ਗ੍ਰਿਫਤਾਰ ਕਰਕੇ ਹਸਪਤਾਲ ਜਿਹੜਾ ਦਾਖਲ ਕੀਤਾ ਗਿਆ। ਇਸ ਕੁਖਿਆਤ ਅਪ- ਅਪ- ਅਪਰਾਧੀ ਜਿਹੜਾ ਆ, ਇਹਦਾ ਗੋਲਡੀ ਢਿੱਲੋਂ ਗੈਂਗ ਨਾਲ ਸੰਬੰਧ ਆ ਤੇ ਇਹਨੇ ਆਪਣੇ ਹੈਂਡਲਰ, ਜਿਹੜਾ ਕਿ ਯੂ ਐਸ ਏ 'ਚ ਸੰਨੀ ਨਾਮ ਦਾ ਇੱਕ ਹੈਂਡਲਰ ਆ ਇਹਦਾ, ਉਹਦੇ ਇਸ਼ਾਰਿਆਂ ਤੇ ਇਹਨੇ ਪਿਸਟਲ ਕਲੈਕਟ ਕੀਤੇ ਸੀ ਤੇ ਉਹ ਪਿਸਟਲ ਇਹ ਉੱਥੋਂ ਲੈ ਕੇ ਨਿਕਲਿਆ ਸੀ ਤੇ ਸਾਡੇ ਕੋਲੇ ਸੀਕ੍ਰੀਟ ਇਨਫੋਰਮੇਸ਼ਨ ਸੀਗੀ ਤੇ ਟੈਕਨੀਕਲ ਇਨਪੁਟ ਸੀਗਾ ਇਹਦੀ ਮੂਵਮੈਂਟ ਬਾਰੇ ਤੇ ਇਹਦੇ ਤੋਂ ਛੇ ਵੈਪਨ ਜਿਹੜੇ ਆ ਉਹ ਰਿਕਵਰ ਹੋਏ ਆ ਤੇ ਚਾਲੀ ਤੋਂ ਪੰਜਾਹ ਜਿਹੜੇ ਆ ਰੌਂਦ ਉਹ ਵੀ ਰਿਕਵਰ ਹੋਏ ਆ। ਇਹ ਗੁਰਪ੍ਰੀਤ ਸਿੰਘ ਉਰਫ ਬੱਬੂ ਨਾਮ ਦਾ ਘੱਗੇ ਏਰੀਏ ਦਾ ਰਹਿਣ ਵਾਲਾ ਹੈ ਤੇ ਇਹਨੇ ਕੁਝ ਸਮਾਂ ਪਹਿਲਾਂ ਇੱਕ ਬੈਂਕ ਡਕੈਤੀ ਕੀਤੀ ਸੀ ਤੇ ਬੈਂਕ ਦੇ ਸਿਕਿਉਰਿਟੀ ਗਾਰਡ ਦਾ ਵੀ ਜਿਹੜਾ ਆ ਇਹਨੇ ਅਸਲਾ ਉੱਥੋਂ ਖੋਹ ਲਿਆ ਸੀ ਤੇ ਇਹਦੇ ਤੇ ਪੰਜ ਤੋਂ ਵੱਧ ਮੁਕੱਦਮੇ ਇਰਾਦਾ ਕਤਲ ਦੇ, ਡਕੈਤੀ ਦੇ ਤੇ ਆਰਮਜ਼ ਐਕਟ ਵਗੈਰਾ ਦੇ ਦਰਜ ਆ। ਤੇ ਤੁਹਾਡੇ ਰਾਹੀਂ ਮੈਂ ਸਾਰੇ ਗੈਂਗਸਟਰਸ ਨੂੰ ਸਖਤ ਸੁਨੇਹਾ ਦੇਣਾ ਚਾਹੁੰਦਾ ਆ ਕਿ ਪਟਿਆਲਾ ਪੁਲਿਸ ਬਿਲਕੁਲ ਮੁਸਤੈਦੀ ਨਾਲ ਅਹ, ਸ਼ਰਾਰਤੀ ਅਨਸਰਾਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ ਤੇ ਕਿਸੇ ਪ੍ਰਕਾਰ ਦੀ ਵੀ ਢਿੱਲ ਨਹੀਂ ਵਰਤੀ ਜਾਊਗੀ ਤੇ ਸਖਤ ਕਾਰਵਾਈ ਕੀਤੀ ਜਾਊਗੀ।
ਸਰ, ਜਿਹੜੀ ਗੋਲੀ ਚੱਲੀ ਹੈ ਪੁਲਿਸ ਦੇ ਉੱਤੇ, ਉਹਦੇ ਵਿੱਚ ਕੋਈ ਜ਼ਖਮੀ ਤਾਂ ਨਹੀਂ ਹੋਇਆ?
ਨਹੀਂ, ਉਹਦੇ 'ਚ ਜਿਵੇਂ ਮੈਂ ਪਹਿਲਾਂ ਦੱਸਿਆ ਤੁਹਾਨੂੰ, ਪਿੱਛੇ ਤੁਸੀਂ ਦੇਖ ਵੀ ਸਕਦੇ ਹੋ, ਜਿਹੜੀ ਸਾਡੀ ਬੋਲੈਰੋ ਗੱਡੀ ਸੀ ਉਹਦੀ ਵਿੰਡਸ਼ੀਲਡ ਤੋਂ ਫਾਇਰ ਕ੍ਰਾਸ ਹੋਇਆ, ਬਟ ਲੱਕੀਲੀ ਕੋਈ ਜਾਨੀ ਮਾਲੀ ਨੁਕਸਾਨ ਕਿਸੇ ਪੁਲਿਸ ਮੁਲਾਜ਼ਮ ਦਾ ਨਹੀਂ ਹੋਇਆ।
ਸਰ, ਵੱਡੀ ਗਿਣਤੀ ਦੇ ਵਿੱਚ ਹਥਿਆਰ ਹੈ ਇਸ ਵਿਅਕਤੀ ਕੋਲ, ਕੀ ਲੱਗਦਾ ਹੈ ਕਿ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਇਸਨੇ?
ਦੇਖੋ ਜੀ, ਇਹਦੇ ਜਿਹੜਾ ਮੋਬਾਈਲ ਫੋਨ ਆ, ਉਹਦੇ 'ਚ ਵੀ ਅਸੀਂ ਮੁੱਢਲੇ ਤੌਰ ਤੇ ਵੈਰੀਫਾਈ ਕੀਤਾ, ਉਹਦੇ 'ਚ ਕਈ ਫੋਟੋਜ਼ ਹੈਗੀਆਂ ਨੇ ਕਈ ਬੰਦਿਆਂ ਦੀਆਂ ਤੇ ਜਿਹੜਾ ਇਹਦਾ ਹੈਂਡਲਰ ਆ ਸੰਨੀ ਨਾਮ ਦਾ ਮੁੰਡਾ, ਜਿਹੜਾ ਗੋਲਡੀ ਢਿੱਲੋਂ ਦੇ ਇਸ਼ਾਰੇ ਤੇ ਉਹਨੇ ਇਹਨੂੰ ਇਹ ਵੈਪਨ ਛੇ ਦੇ ਛੇ ਪ੍ਰੋਵਾਈਡ ਕਰਾਏ ਸੀ, ਤੇ ਉਹ ਜਿਹੜੇ ਫੋਟੋ ਸਾਨੂੰ ਲੱਭੇ ਆ, ਮੈਨੂੰ ਲੱਗਦਾ ਉਹ ਇਹਦੇ ਪੋਟੈਂਸ਼ੀਅਲ ਟਾਰਗੇਟ ਸੀਗੇ, ਤੇ ਅਸੀਂ ਉਹਨਾਂ ਨੂੰ ਵੀ ਵੈਰੀਫਾਈ ਕਰਾਂਗੇ ਕਿ ਇਸ ਬੰਦੇ ਨੂੰ ਉਹਨਾਂ ਦੇ ਫੋਟੋਜ਼ ਇਹਦੇ ਕੋਲੇ ਕਿਵੇਂ ਪਹੁੰਚੇ ਤੇ ਕਿਉਂ ਇਹਨੇ ਉਹਨਾਂ ਨੂੰ ਟਾਰਗੇਟ ਕੀਤਾ ਸੀ, ਤੇ ਸੀਆਈਏ ਇੰਚਾਰਜ ਦੀ ਮੁਸਤੈਦੀ ਨਾਲ ਜਿਹੜਾ ਕਿਸੇ ਵੱਡੀ ਮਰਡਰ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀ, ਉਹਨੂੰ ਵੀ ਟਾਲਿਆ ਜਾ ਸਕੇ।
ਜੀ,
ਸਰ, ਇਹ ਚਿਹਰੇ ਕੋਈ ਪੋਲੀਟੀਕਲ ਸੀਗੇ ਜਾਂ ਕੋਈ ਗੈਂਗ ਦੇ ਨਾਲ ਸੰਬੰਧਿਤ ਸੀਗੇ?
ਇਹ ਅਜੇ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ। ਇਹਨਾਂ ਚੋਂ ਦੋ ਬਿਜ਼ਨਸਮੈਨ ਨੇ ਜਿਹੜੇ ਸਾਨੂੰ ਵੈਰੀਫਾਈ ਹੋਏ ਆ, ਤੇ ਮੈਨੂੰ ਐਕਸਟੋਰਸ਼ਨ ਵਾਲਾ ਐਂਗਲ ਵੀ ਨਜ਼ਰ ਆਉਂਦਾ ਹੈ।
ਸਰ, ਇੱਕ ਅ, ਜੋ ਇੰਟੈਲੀਜੈਂਸ ਦੀ ਰਿਪੋਰਟਾਂ ਨੇ ਕਿ ਕੋਈ ਗੈਂਗ ਵਾਰ ਹੋ ਸਕਦੀ ਹੈ, ਕਿ ਇਸ ਦੇ ਨਾਲ ਵੀ ਕੋਈ ਸੰਬੰਧਿਤ ਹੈਗਾ?
ਉਹ ਅਸੀਂ ਸਾਰਾ ਵੈਰੀਫਾਈ ਕਰਾਂਗੇ ਜੀ, ਟੈਕਨੀਕਲੀ ਵੈਰੀਫਾਈ ਕਰ ਰਹੇ ਹਾਂ, ਬਟ ਇਹ ਹੈ ਕਿ ਮੁਸਤੈਦੀ ਨਾਲ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਟਾਲਿਆ ਜਾ ਸਕੇ।
ਵੈਪਨ ਕਿਸ ਕਿਸਮ ਦੇ ਸਰ?
ਵੈਪਨ ਪਿਸਟਲ ਨੇ, ਰਿਵਾਲਵਰ ਨੇ ਤੇ ਦੋ ਦੇਸੀ ਕੱਟੇ ਨੇ ਜੀ।
ਜੀ, ਸ਼ੁਕਰੀਆ। ਸੋ ਇੱਥੇ ਸਿੱਧੇ ਤੌਰ ਤੇ ਕਹਿ ਸਕੀਏ ਕਿ ਪਟਿਆਲਾ ਪੁਲਿਸ ਦੀ ਸੀਆਈਏ ਵਿਭਾਗ ਜਿਹੜਾ ਹੈ, ਉਸ ਦੀ ਮੁਸਤੈਦੀ ਦੇ ਨਾਲ ਇਹ ਵੱਡੀ ਕੋਈ ਘਟਨਾ ਜਿਹੜੀ ਹੈ ਉਹ ਟਾਲੀ ਗਈ ਹੈ, ਕਿਉਂਕਿ ਜਿਸ ਹਿਸਾਬ ਸਿਰ ਇਹ ਵੈਪਨ ਇਸ ਵਿਅਕਤੀ ਦੇ ਕੋਲ ਨੇ ਤਾਂ ਲੱਗਦਾ ਹੈ ਕਿ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ। ਉੱਥੇ ਹੀ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਆਈਪੀਐਸ ਸਿੱਧੇ ਤੌਰ ਤੇ ਕਹਿੰਦੇ ਹੋਏ ਨਜ਼ਰ ਆਏ ਕਿ ਕੁਝ ਤਸਵੀਰਾਂ ਜਿਹੜੀਆਂ ਉਸ ਵਿਅਕਤੀ ਦੇ ਮੋਬਾਈਲ ਫੋਨ ਚੋਂ ਬਰਾਮਦ ਹੋਈਆਂ ਨੇ, ਜਿਸ ਦੇ ਵਿੱਚ ਕੁਝ ਅ, ਵਪਾਰੀਆਂ ਦੀ ਜਿਹੜੀ ਹੈ ਅ, ਤਸਵੀਰਾਂ ਵੀ ਹਨ, ਜਿਨ੍ਹਾਂ ਨੂੰ ਸ਼ਾਇਦ ਹੋ ਸਕਦਾ ਕਿ ਫਿਰੌਤੀ ਦੀ ਧਮਕੀ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਮਾਮਲਾ ਵੀ ਨਿਕਲ ਕੇ ਸਾਹਮਣੇ ਆ ਸਕਦਾ। ਉੱਥੇ ਹੀ ਇਸ ਵਿਅਕਤੀ ਦੇ ਢਿੱਲੋਂ ਗਰੁੱਪ ਦੇ ਨਾਲ ਜਿਹੜੇ ਹੈ ਸੰਬੰਧ ਦੱਸੇ ਜਾ ਰਹੇ ਆ ਔਰ ਵਿਦੇਸ਼ ਦੇ ਵਿੱਚ ਬੈਠ ਕੇ ਕੋਈ ਵਿਅਕਤੀ ਇਸ ਨੂੰ ਜਿਹੜਾ ਹੈ ਮੈਨੂਪਲੇਟ ਕਰ ਰਿਹਾ ਸੀ। ਸੋ ਵੱਡੀ ਘਟਨਾ ਇਸ ਵਕਤ ਪਟਿਆਲਾ ਸ਼ਹਿਰ ਦੀ ਜੇਕਰ ਕਹਿ ਲਈਏ ਕਿ ਛੇ ਹਥਿਆਰ, ਮਾਰੂ ਹਥਿਆਰਾਂ ਦੇ ਨਾਲ ਇੱਕ ਵਿਅਕਤੀ ਜੋ ਕਿ ਗੁਪਤ ਸੂਚਨਾ ਦੇ ਆਧਾਰ ਤੇ ਜਦੋਂ ਪੁਲਿਸ ਨੇ ਉਸ ਦਾ ਪਿੱਛਾ ਕੀਤਾ, ਰੋਕਣ ਦਾ ਇਸ਼ਾਰਾ ਦਿੱਤਾ ਤੇ ਉਹ ਵਿਅਕਤੀ ਨੇ ਰੋਕਣ ਦੀ ਬਜਾਏ ਪੁਲਿਸ ਪਾਰਟੀ ਦੇ ਉੱਤੇ ਤਿੰਨ ਰੌਂਡ ਜਿਹੜੇ ਹੈ ਉਹ ਫਾਇਰ ਕਰ ਦਿੱਤੇ। ਸੋ ਇੱਕ ਜਿਹੜਾ ਹੈ ਗੱਡੀ ਦੇ ਸ਼ੀਸ਼ੇ ਦੇ ਵਿੱਚ ਲੱਗਿਆ ਤੇ ਸ਼ੀਸ਼ੇ ਨੂੰ ਚੀਰਦਾ ਹੋਇਆ ਪਰਲੇ ਪਾਸੇ ਨਿਕਲ ਗਿਆ। ਗਨੀਮਤ ਰਹੀ ਕਿ ਪੁਲਿਸ ਦਾ ਕੋਈ ਕਰਮਚਾਰੀ ਇਸ ਦੇ ਵਿੱਚ ਜ਼ਖਮੀ ਨਹੀਂ ਹੋਇਆ, ਪਰ ਪੁਲਿਸ ਨੇ ਮੁਸਤੈਦੀ ਦਿਖਾਉਂਦੇ ਹੋਏ ਪਰਲੇ ਪਾਸੇ ਝਾੜੀਆਂ ਦੇ ਵਿੱਚ ਜਿੱਥੇ ਇੱਕ ਸਕੂਟਰ ਗਿਰਿਆ ਹੋਇਆ ਨਜ਼ਰ ਆ ਰਿਹਾ, ਕੁਝ ਵੈਪਨ ਤੁਹਾਨੂੰ ਨਜ਼ਰ ਆ ਰਿਹਾ ਹੈ, ਉਹਨਾਂ ਵਿਅਕਤੀ ਦੇ ਉੱਤੇ ਜਦੋਂ ਬਰਾਬਰ ਮੁਕਾਬਲਾ ਚੱਲਿਆ ਤਾਂ ਉਸ ਵਿਅਕਤੀ ਦੀ ਲੱਤ ਦੇ ਉੱਤੇ ਅ, ਗੋਲੀ ਲੱਗੀ ਹੈ ਤੇ ਉਸ ਨੂੰ ਇਲਾਜ ਦੇ ਲਈ ਇੱਥੋਂ ਲਿਜਾਇਆ ਗਿਆ। ਸੋ ਇਸ ਸਾਰੀ ਘਟਨਾਕ੍ਰਮ ਦੀ ਜਾਣਕਾਰੀ ਐਸਐਸਪੀ ਪਟਿਆਲਾ ਵੱਲੋਂ ਸਾਂਝੀ ਕੀਤੀ ਗਈ ਹੈ। ਉੱਥੇ ਹੀ ਐਸਐਸਪੀ ਪਟਿਆਲਾ ਵੱਲੋਂ ਸਿੱਧੇ ਤੌਰ ਤੇ ਗੈਂਗਸਟਰਾਂ ਨੂੰ ਸਖਤ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਪਟਿਆਲਾ ਪੁਲਿਸ ਬੜੀ ਮੁਸਤੈਦੀ ਦੇ ਨਾਲ ਕੰਮ ਕਰਦੀ ਹੈ ਤੇ ਇਸ ਤਰ੍ਹਾਂ ਦੀ ਕੋਈ ਵੀ ਜਿਹੜੀ ਹੈ ਹਰਕਤ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਅਜਿਹੇ ਲੋਕਾਂ ਦੇ ਸਖਤ ਖਿਲਾਫ ਪਟਿਆਲਾ ਪੁਲਿਸ ਹੈ। ਇਸ ਵਕਤ ਪੰਜਾਬ ਪੁਲਿਸ ਵੀ ਗੱਲ ਕਰ ਲਈਏ, ਪੂਰੇ ਪੰਜਾਬ ਦੇ ਵਿੱਚ ਇਸ ਵਕਤ ਸਖਤੀ ਦੇ ਨਾਲ ਕੰਮ ਕੀਤਾ ਜਾ ਰਿਹਾ ਹੈ। ਸੋ ਅ, ਇੱਥੇ ਹੀ ਕਹਿ ਲਈਏ ਕਿ ਕੁਝ ਲੋਕ ਜਿਹੜੇ ਇਸ ਤਰ੍ਹਾਂ ਦੀਆਂ ਘਟਨਾਕ੍ਰਮ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਰਹਿੰਦੇ ਆ, ਉਹ ਹੁਣ ਪਟਿਆਲਾ ਪੁਲਿਸ ਦੇ ਹੱਥੋਂ ਜਾਂ ਕਹਿ ਲਈਏ ਮੁਸਤੈਦੀ ਦੇ ਹੱਥੋਂ ਬਚ ਨਹੀਂ ਸਕਦੇ।
ਸੋ ਇਹ ਘਟਨਾ ਜਿਹੜੀ ਹੈ ਸਰਹੰਦ ਰੋਡ ਦੇ ਓਮੈਕਸ ਸਿਟੀ ਦੇ ਬਿਲਕੁਲ ਨਾਲ ਵਿਰਾਨ ਇਲਾਕਾ, ਸੁਨਸਾਨ ਇਲਾਕਾ ਜਿਹੜਾ ਸੂਏ ਨੂੰ ਮੁੜਦਾ ਹੈ, ਉਸ ਥਾਂ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਇਸ ਘਟਨਾ ਦੀ ਜੇਕਰ ਮੈਂ ਗੱਲ ਕਰ ਲਾਂ ਤਾਂ ਇਹ ਘਟਨਾ ਅ, ਕਹਿ ਸਕਦੇ ਹਾਂ ਕਿ ਇੱਕ ਜਿਹੜੀ ਹੈ ਵੱਡੀ ਕੋਈ ਵਾਰਦਾਤ ਹੋ ਸਕਦੀ ਸੀ, ਜਿਸ ਦੀ ਅੱਗੇ ਚੱਲ ਕੇ ਜ਼ਰੂਰ ਅ, ਜਿਹੜੀ ਹੈ ਡਿਟੇਲ ਦਿੱਤੀ ਜਾਏਗੀ ਤੇ ਉਸ ਘਟਨਾ ਨੂੰ ਰੋਕ ਲਿੱਤਾ ਗਿਆ ਤਾਂ ਜੋ ਅ, ਕਿਉਂਕਿ ਇਸ ਵਿਅਕਤੀ ਵੱਲੋਂ ਜਿਹੜੇ ਹਥਿਆਰ ਬਰਾਮਦ ਹੋਏ ਆ, ਉਹਨਾਂ ਹਥਿਆਰਾਂ ਦੇ ਅ, ਦੇਖ ਕੇ ਇਹੀ ਲੱਗਦਾ ਕਿ ਬੈਗ ਭਰ ਕੇ ਇਹ ਵਿਅਕਤੀ ਵੈਪਨਸ ਲੈ ਕੇ ਜਾ ਰਿਹਾ ਸੀ, ਜਿਸ ਦੇ ਵਿੱਚ ਕਿ ਦੇਸੀ ਕੱਟੇ ਸੀ, ਜਿਸ ਦੇ ਵਿੱਚ ਦੋ ਆਟੋਮੈਟਿਕ ਪਿਸਟਲ ਨੇ, ਰਿਵਾਲਵਰ ਹੈ। ਸੋ ਐਡੇ ਜ਼ਿਆਦਾ ਹਥਿਆਰ ਇਸ ਨੂੰ ਪ੍ਰੋਵਾਈਡ ਕਰਾਏ ਗਏ ਆ। ਕੁਝ ਮੋਬਾਈਲ ਦੇ ਵਿੱਚ ਤਸਵੀਰਾਂ ਜਿਹੜੀਆਂ ਨੇ ਉਹ ਨਿਕਲੀਆਂ ਨੇ, ਜਿਸ ਤੋਂ ਇਹ ਲੱਗਦਾ ਕਿ ਸ਼ਾਇਦ ਇਹ ਕਿਤੇ ਫਰੌਤੀ ਦਾ ਮਾਮਲਾ ਵੀ ਹੋ ਸਕਦਾ ਹੈ, ਕਿਸੇ ਨੂੰ ਡਰਾਉਣ ਦਾ ਮਾਮਲਾ ਵੀ ਹੋ ਸਕਦਾ ਹੈ ਤੇ ਜਾਂ ਫਿਰ ਕੋਈ ਪੋਲੀਟੀਕਲ ਐਂਗਲ ਜਾਂ ਕੋਈ ਹੋਰ ਜਿਹੜਾ ਹੈ ਕਿਸੇ ਕਿਸਮ ਦਾ ਮਰਡਰ ਦਾ ਮਾਮਲਾ ਵੀ ਹੋ ਸਕਦਾ ਸੀ। ਪਰ ਗਨੀਮਤ ਇਹ ਰਹੀ ਕਿ ਪਟਿਆਲਾ ਪੁਲਿਸ ਦੀ, ਸੀਆਈਏ ਸਟਾਫ ਪਟਿਆਲਾ ਦੀ ਮੁਸਤੈਦੀ ਜਿਹੜੀ ਹੈ ਇਸ ਦੇ ਮਨਸੂਬਿਆਂ ਨੂੰ ਫਿੱਕਾ ਕਰਤਾ, ਉਸ ਨੂੰ ਕਾਮਯਾਬ ਹੋਣ ਤੋਂ ਅ, ਰੋਕ ਲਿੱਤਾ ਗਿਆ। ਬਹੁਤ ਅ, ਕਹਿ ਲਈਏ ਕਿ ਅ, ਪੁਲਿਸ ਦੀ ਮੁਸਤੈਦੀ ਹੈ ਇਹ ਤੇ ਚਾਹੇ ਉਹਨਾਂ ਨੇ ਆਪਣੀ ਜਾਨ ਵੀ ਜੋਖਮ ਦੇ ਵਿੱਚ ਪਾਈ ਹੈ ਕਿਉਂਕਿ ਉਹ ਖੜਾ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਟਿਆਲਾ ਦੇ ਸੁਨਸਾਨ ਇਲਾਕੇ ਦੇ ਵਿੱਚ ਇਸ ਵਕਤ ਇੱਕ ਵੱਡਾ ਐਨਕਾਊਂਟਰ ਕੀਤਾ ਗਿਆ ਹੈ ਤੇ ਇਹ ਕੁਖਿਆਤ ਅਪਰਾਧੀ ਜਿਸ ਦਾ ਕਿ ਲਿੰਕ ਵਿਦੇਸ਼ ਦੇ ਵਿੱਚ ਬੈਠੇ ਗੈਂਗਸਟਰਾਂ ਦੇ ਨਾਲ ਜੁੜਿਆ ਹੋਇਆ ਹੈ। ਸੋ ਪਟਿਆਲਾ ਪੁਲਿਸ ਨੂੰ ਇਹ ਸਫਲਤਾ ਹਾਸਲ ਹੋਈ ਹੈ, ਜਿਸ ਸਫਲਤਾ ਦੇ ਵਿੱਚ ਛੇ ਜਿਹੜੇ ਹੈ ਅਸਲੇ ਉਹ ਬਰਾਮਦ ਕੀਤੇ ਹੈ, ਕਈ ਤੀਹ ਚਾਲੀ ਜਿੰਦਾ ਕਾਰਤੂਸ ਜਿਹੜੇ ਹੈ ਵੱਖ-ਵੱਖ ਤਰ੍ਹਾਂ ਦੇ ਉਹ ਵੀ ਬਰਾਮਦ ਕੀਤੇ ਗਏ ਆ। ਸੋ ਇਹ ਵੱਡੀ ਤਸਵੀਰ ਹੈ, ਅ, ਵੱਡੀ ਕਹਿ ਲਈਏ ਘਟਨਾ ਸੀ ਜਿਸ ਨੂੰ ਰੋਕ ਲਿੱਤਾ ਗਿਆ ਹੈ। ਇਸ ਤੋਂ ਇਲਾਵਾ ਕਹਿ ਸਕਦੇ ਹਾਂ ਕਿ ਘਟਨਾ ਨੂੰ ਅੰਜਾਮ ਦੇਣ ਦੀ ਫਰਾਕ ਦੇ ਵਿੱਚ ਸੀ ਇਹ ਲੋਕ ਤੇ ਇਹ ਵਿਅਕਤੀ ਜਿਹੜਾ ਹੁਣ ਗੰਭੀਰ ਜ਼ਖਮੀ ਹੋਇਆ ਤੇ ਇਸ ਨੂੰ ਇਲਾਜ ਵਾਸਤੇ ਪਟਿਆਲਾ ਪੁਲਿਸ ਨੇ ਹਸਪਤਾਲ ਦੇ ਵਿੱਚ ਪਹੁੰਚਾ ਦਿੱਤਾ ਹੈ। ਇਹ ਇਲਾਕਾ ਤੁਸੀਂ ਦੇਖ ਰਹੇ ਹੋ, ਸੁਨਸਾਨ ਇਲਾਕਾ। ਇਧਰਲੇ ਪਾਸੇ ਜਦੋਂ ਪੁਲਿਸ ਨੇ ਰੋਕਣ ਦਾ ਇਸ਼ਾਰਾ ਦਿੱਤਾ ਮੇਨ ਸੜਕ ਤੋਂ, ਤਾਂ ਉਹ ਇਸ ਪਾਸੇ ਜਿਹੜਾ ਹੈ ਮੂਵ ਕਰ ਗਿਆ ਤੇ ਮੂਵ ਕਰਨ ਤੋਂ ਬਾਅਦ ਜਦੋਂ ਪੁਲਿਸ ਨੇ ਉਸ ਨੂੰ ਰੋਕਣ ਲਈ ਕਿਹਾ ਤੇ ਉਸਨੇ ਸਿੱਧੇ ਤੌਰ ਤੇ ਪੁਲਿਸ ਦੇ ਉੱਤੇ ਫਾਇਰ ਖੋਲ ਦਿੱਤੇ, ਜਿਹੜਾ ਕਿ ਇੱਕ ਫਾਇਰ ਪੁਲਿਸ ਦੀ ਗੱਡੀ ਦੇ ਵਿੱਚ ਵੀ ਵੱਜਦਾ ਤੇ ਉਸ ਦੇ ਵਿੱਚ ਅ, ਸਲਾਮਤੀ ਜਿਹੜੀ ਹੈ ਪੁਲਿਸ ਮੁਲਾਜ਼ਮਾਂ ਦੇ ਕੋਈ ਜ਼ਖਮੀ ਨਹੀਂ ਹੋਏ। ਸੋ ਇਹ ਗਨੀਮਤ ਰਹੀ ਹੈ ਕਿਉਂਕਿ ਮੁਸਤੈਦ ਪੁਲਿਸ ਸੀ ਉਸ ਵਕਤ, ਉਹਨਾਂ ਨੂੰ ਸ਼ਾਇਦ ਇਸ ਗੱਲ ਦਾ ਵੀ ਇਲਮ ਸੀ ਕਿ ਸ਼ਾਇਦ ਇਹ ਬੰਦਾ ਪਹਿਲਾਂ ਤੋਂ ਹੀ ਕਿਤੇ ਗਲਤ ਇਰਾਦਿਆਂ ਦੇ ਨਾਲ ਚੱਲ ਰਿਹਾ ਹੈ। ਸੋ ਤਿੰਨ ਫਾਇਰ ਉਸ ਵੱਲੋਂ ਕੀਤੇ ਗਏ ਤੇ ਪੁਲਿਸ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ। ਜਵਾਬੀ ਕਾਰਵਾਈ ਦੇ ਵਿੱਚ ਉਸ ਵਿਅਕਤੀ ਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ ਤੇ ਉਸ ਨੂੰ ਇਲਾਜ ਲਈ ਹਸਪਤਾਲ ਦੇ ਵਿੱਚ ਪਹੁੰਚਾ ਦਿੱਤਾ ਗਿਆ। ਹੋਰ ਖਬਰਾਂ ਦੇ ਲਈ ਬਣੇ ਰਹੋ Arth T V Punjab ਦੇ ਨਾਲ। ਮੈਨੂੰ ਯਾਨੀ ਕਿ ਅਨੁਰਾਗ ਸ਼ਰਮਾ ਨੂੰ ਦਿਓ ਇਜਾਜ਼ਤ। ਧੰਨਵਾਦ।